ਪੰਜਾਬ ਵਿੱਚ ਵੱਖ-ਵੱਖ ਪਾਰਟੀਆਂ ਵੱਲੋਂ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ ਹੈ, ਪਰ ਫਿਰੋਜ਼ਪੁਰ ਲੋਕ ਸਭਾ ਸੀਟ ਅਜਿਹੀ ਹੈ ਕਿ ਕਾਂਗਰਸ ਜਾਂ ਭਾਜਪਾ ਵੱਲੋਂ ਇਸ ਸੀਟ ਦਾ ਐਲਾਨ ਨਾ ਕਰਨ ਤੇ ਉਹ ਨਿਰਾਸ਼ ਨਜ਼ਰ ਆ ਰਹੇ ਨੇ। ਕਾਂਗਰਸ ਹਾਈਕਮਾਂਡ ਵੱਲੋਂ ਪੰਜਾਬ ਵਿੱਚ 12 ਸੀਟਾਂ ਦਾ ਐਲਾਨ ਕੀਤਾ ਗਿਆ ਹੈ, ਪਰ ਫਿਰੋਜ਼ਪੁਰ ਲੋਕ ਸਭਾ ਸੀਟ ਲਈ ਹਜੇ ਤੱਕ ਉਮੀਦਵਾਰ ਦਾ ਐਲਾਨ ਨਹੀਂ ਕੀਤਾ ਗਿਆ ਤਾਂ ਪਾਰਟੀ ਦਾ ਨੁਕਸਾਨ ਹੋ ਸਕਦਾ ਹੈ।
ਦੇਖਦੇ ਹੋ ਕਿ ਚੋਣਾਂ ਦਾ ਟਾਈਮ ਹੈ ਔਰ ਲੋਕ ਸਭਾ ਸੀਟ ਫਿਰੋਜ਼ਪੁਰ ਦੀ ਆਪਾਂ ਗੱਲ ਕਰਦੇ ਹਾਂ, ਹਲੇ ਤੱਕ ਕਾਂਗਰਸ ਵੱਲੋਂ ਟਿਕਟ ਹੀ ਨਹੀਂ ਅਨਾਉਂਸ ਕੀਤੀ ਗਈ। ਤੁਸੀਂ ਵੀ ਕਾਂਗਰਸੀ ਵਰਕਰ ਹੋ ਔਰ ਕਿਵੇਂ ਦੇਖਦੇ ਹੋਗੇ ਇਸ ਚੀਜ਼ ਨੂੰ ਲੈ ਕੇ?
ਦੇਖੋ, ਪੰਜਾਬ ਦੀਆਂ 12 ਸੀਟਾਂ ਜਿਹੜੀਆਂ ਉਹ ਡਿਕਲੇਅਰ ਹੋ ਚੁੱਕੀਆਂ ਔਰ ਫਿਰੋਜ਼ਪੁਰ ਦੀ ਜਿਹੜੀ ਇੱਕ ਸੀਟ ਇਹ ਥੋੜੀ ਲੇਟ ਹੋ ਗਈ, ਥੋੜੀ ਜਿਹੀ ਮੈਂ ਕਹਿੰਦਾ ਕਾਫੀ ਲੇਟ ਹੋ ਗਈ। ਸੋ ਸਾਡੀ ਹਾਈ ਕਮਾਂਡ ਨੂੰ ਬੇਨਤੀ ਹੈ ਕਿ ਜਿਹੜੀ ਇਹ ਟਿਕਟ ਹੈ ਛੇਤੀ ਤੋਂ ਛੇਤੀ ਅਨਾਉਂਸ ਕੀਤੀ ਜਾਵੇ ਤਾਂ ਕਿ ਜਿਹੜਾ ਕਾਂਗਰਸ ਦਾ ਵਰਕਰ ਹੈ ਉਹਦੇ ਵਿੱਚ ਬਹੁਤ ਉਤਸ਼ਾਹ ਹੈ ਔਰ ਉਹ ਇਲੈਕਸ਼ਨ ਲੜਨ ਲਈ ਤਿਆਰ ਬਰ ਤਿਆਰ ਬੈਠਾ ਹੈ। ਸੋ ਸਾਰੇ ਜਣੇ ਜਿਹੜੇ ਕਾਂਗਰਸੀ ਵਰਕਰ ਔਰ ਅਹੁਦੇਦਾਰ ਜਿਹੜੇ ਇੱਥੋਂ ਦੇ, ਉਹ ਟਿਕਟ ਦੀ ਵੇਟ ਕਰਦੇ ਨੇ ਕਿ ਕਦੋਂ ਸਾਡਾ ਕੈਂਡੀਡੇਟ ਆਵੇ ਔਰ ਅਸੀਂ ਉਹਦੇ ਹੱਕ 'ਚ ਪ੍ਰਚਾਰ ਕਰੀਏ।
ਮੰਨਦੇ ਹੋ ਕਿ ਕਾਂਗਰਸੀ ਵਰਕਰਾਂ ਦੇ ਵਿੱਚ ਵੀ ਮਾਯੂਸੀ ਹੈ ਇਸ ਚੀਜ਼ ਨੂੰ ਲੈ ਕੇ ਕਿ ਹਲੇ ਤੱਕ ਟਿਕਟ ਅਨਾਉਂਸ ਨਹੀਂ ਕੀਤੀ ਗਈ?
ਹਾਂ, ਬਿਲਕੁਲ, ਚਰਚਾ ਬਣੀ ਰਹਿੰਦੀ ਹੈ ਚਿਹਰਿਆਂ ਦੀ ਵੀ ਫਲਾਂ ਚਿਹਰਾ ਆਏਗਾ, ਫਲਾਂ ਚਿਹਰਾ ਆਏਗਾ। ਸੋ ਜਲਦੀ ਤੋਂ ਜਲਦੀ ਡਿਕਲੇਅਰ ਕਰ ਦੇਣਾ ਚਾਹੀਦਾ ਹੈ ਕਿਉਂਕਿ ਕਾਫੀ ਲੇਟ ਹੈ ਔਰ ਜਿਹੜਾ ਵਰਕਰ ਦਾ ਮਨੋਬਲ ਹੈ ਜਿਹੜਾ ਉਹ ਹੋਰ ਉੱਚਾ ਹੋਏਗਾ।